ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਵੀਡੀਓ ਪਿੰਡ ਕੋਟਲੀ ਤੋਂ ਬਣਾ ਰਹੇ ਆ, ਕੋਠੇ ਆ ਕੋਟਲੀ ਦੇ ਜੀ ਇਹ, ਜਿੱਥੋਂ ਵੀਡੀਓ ਬਣਾ ਰਹੇ ਆ। ਤੇ ਬਾਈ ਦੇ ਆਪਾਂ ਆਹ ਸਪੈਸ਼ਲ ਦੋ ਪਸ਼ੂਆਂ ਤੇ ਆਏ ਸੀਗੇ। ਇੱਕ ਤਾਂ ਝੋਟੀ ਸੀ ਆਹ ਰਿਪੀਟਰ ਜੀ, ਇਹਨੂੰ ਤਾਂ ਅੱਜ ਰੱਬ ਦੀ ਕਿਰਪਾ ਨਾਲ ਹੋ ਗਏ, ਮੈਨੂੰ ਲੱਗਦਾ ਹੋ ਗਏ ਬਲਜਿੰਦਰ 25-26 ਦਿਨ ਇਹਨੂੰ, ਹਨਾ? ਇਹਨੂੰ 25-26 ਦਿਨ ਹੋ ਗਏ ਜੀ। ਇੱਕ ਵਾਰੀ ਇਹ ਕੀਤੀ ਸੀਗੀ ਤੇ ਉਦੋਂ ਨਹੀਂ ਸੀ ਸਕਸੈਸ ਹੋਇਆ, ਉਸ ਤੋਂ ਬਾਅਦ ਝੋਟੀ ਵਧੀਆ ਹੀਟ 'ਚ ਖੁੱਲ੍ਹ ਕੇ ਆਈ ਤੇ ਸ਼ੇਰੇ ਪੰਜਾਬ ਸੀਮਨ ਲਾਇਆ ਇਹਦੇ ਤੇ, ਰੱਬ ਸੁੱਖ ਰੱਖੇ, ਇਹਦਾ ਗੱਭਣ ਚੈੱਕ ਹੋ ਜਾਊਗੀ ਜੀ। ਤੇ ਅੱਜ ਜਿਹੜੀ ਮੇਨ ਗੱਲ ਕਰਾਂਗੇ, ਜਿਹੜੇ ਪਸ਼ੂ ਨਹੀਂ ਬੋਲਦੇਗੇ, ਬਾਈਆਂ ਦੇ ਕਮੈਂਟ ਵੀ ਆਉਂਦੇ ਆ ਬਈ ਇਹਨਾਂ ਦਾ ਹੱਲ ਕੀ ਆ ਜੀ। ਜਿਵੇਂ ਹੁਣ ਆਹ ਗਾਂ ਜੀ, ਬਾਈ ਨੇ ਹਜੇ ਤੱਕ ਇਹਨੂੰ ਕੋਈ ਮਿਨਰਲ ਮਿਕਸਚਰ ਨਹੀਂ ਪਾਇਆ, ਬਾਡੀ weight ਪੂਰਾ ਤੇ ਪਰ ਮਿਨਰਲ ਮਿਕਸਚਰ ਨਹੀਂ ਪਾਇਆ। ਦੋਗਲੀਆਂ ਗਾਵਾਂ ਜ਼ਿਆਦਾਤਰ ਦਿੱਕਤ ਆਉਂਦੀ ਹੈ ਜੀ। ਜਿਹੜੀ ਅਮਰੀਕਨ ਗਾਂ ਉਹ ਤਾਂ ਬੋਲਦੀ ਰਹਿੰਦੀ ਹੈ। ਆਹ ਬਾਈ ਦੀ ਗਾਂ ਆਪਣੇ ਆਉਣ ਤੋਂ ਪਹਿਲਾਂ ਦੋ ਵਾਰੀ ਨਹੀਂ ਰਹੀ, ਇਹ ਕੱਲ੍ਹ ਚੈੱਕ ਕੀਤੀ ਹੈ ਤੇ 3 ਮਹੀਨਿਆਂ ਦੇ ਖਾਲੀ ਨਿਕਲ ਗਈ ਹੈ ਤੇ ਹਰ ਟਾਈਮ ਹੀਟ ਦਿਖਾਉਂਦੀ ਰਹਿੰਦੀ ਸੀ ਗਾਂ। ਮੈਂ ਜਦੋਂ ਬੱਚੇਦਾਨੀ ਚੈੱਕ ਕੀਤੀ, ਮੈਨੂੰ ਵੀ ਲੱਗਿਆ ਵੀ ਹੀਟ 'ਚ ਆ ਗਾਂ, ਤੇ ਪਰ ਉਵੇਂ ਮੰਨ ਕੇ ਚਲੋ ਵੀ ਤਾਰਾਂ ਹੈ ਨਹੀਂ ਸੀਗੀਆਂ। ਬਾਈ ਕਹਿੰਦੇ ਵੀ ਤਾਰਾਂ ਅਸੀਂ ਜਮਾਂ ਨਹੀਂ ਦੇਖੀਆਂ ਗਾ ਤੇ ਇਹਨਾਂ ਨੂੰ ਮਿਨਰਲ ਮਿਕਸਚਰ ਦੀ ਲੋੜ ਹੈ। ਤੇ ਬਾਈ ਕਹਿੰਦਾ ਵੀ ਆਪਾਂ ਕਦੇ ਵੀ ਨਹੀਂ ਪਾਇਆ ਇਹ ਤੋਂ ਪਹਿਲਾਂ ਮਿਨਰਲ ਮਿਕਸਚਰ, ਤੇ ਹੁਣ ਲਿਖ ਕੇ ਦਿੱਤਾ ਬਾਈ ਨੂੰ। ਤੇ ਸਾਈਲੈਂਟ ਹੀਟ ਮੰਨ ਕੇ ਚਲੋ ਜਦੋਂ ਕੱਢੂਗਾ ਪਸ਼ੂ, ਉਦੋਂ ਨਹੀਂ ਫਾਇਦਾ ਜੀ ਸੀਮਨ ਲਵਾਉਣ ਦਾ। ਆਹ ਹੁਣ ਵੈੜ ਨੇ ਇੱਕ ਦਿਨ ਪਾਣੀ ਸਿੱਟਿਆ ਸੀ, ਪਰ ਅਸੀਂ ਟੀਕਾ ਨਹੀਂ ਭਰਿਆ ਇਹਦੇ। ਇਹਦੇ ਹੁਣ 3 ਦਿਨ ਦਵਾਈ ਭਰੀ ਹੈ ਜੀ। ਮੈਂ ਤੁਹਾਨੂੰ ਹੱਲ ਦੱਸਦਾ ਵੀ ਤੁਸੀਂ 3 ਦਿਨ ਦਵਾਈ ਭਰਾ ਸਕਦੇ ਆ ਜਿਹੜਾ ਪਸ਼ੂ ਤੁਹਾਡਾ ਹੀਟ 'ਚ ਨਹੀਂ ਆਉਂਦਾ। ਜ਼ਰੂਰੀ ਨਹੀਂ ਵੀ ਆਪਾਂ ਦਵਾਈ ਉਦੋਂ ਹੀ ਭਰਾਉਣੀ ਹੈ ਜਦੋਂ ਪਸ਼ੂ ਹੀਟ 'ਚ ਹੈਗਾ, ਜਾਂ ਇਕੱਲੀ ਇਨਫੈਕਸ਼ਨ ਵਾਸਤੇ ਦਵਾਈ ਭਰੀ ਜਾਂਦੀ ਹੈ। ਦਵਾਈ ਭਰਨ ਦਾ ਜਿਹੜਾ ਸਿਸਟਮ ਹੁੰਦਾ ਵੀ ਉਹ ਜਦੋਂ ਆਪਾਂ ਪਸ਼ੂ ਨਹੀਂ ਵੀ ਹੀਟ 'ਚ ਆਉਂਦਾ, ਅੰਦਰੋਂ ਕਈ ਵਾਰੀ ਕੁਛ ਜੰਮਿਆ ਹੁੰਦਾ, ਜਦੋਂ ਪਸ਼ੂ ਅੰਦਰੋਂ ਮੰਨ ਕੇ ਚੱਲੋ ਵੀ ਹੱਲ ਹੋਊਗਾ ਫੇਰ ਹੀ ਗੱਲ ਬਣਨੀ ਹੈ ਜੀ। ਜੇ ਅੰਦਰ ਕੋਈ ਬੱਚੇਦਾਨੀ ਕੋਈ ਚੀਜ਼ ਜੰਮੀ ਵੀ ਹੈ ਤਾਂ ਫਿਰ ਪਸ਼ੂ ਨੇ ਹੀਟ 'ਚ ਨਹੀਂ ਆਉਣਾ, ਪਾਊਡਰ ਤੁਸੀਂ ਜਿੰਨਾ ਮਰਜ਼ੀ ਪਾਈ ਚੱਲੋ। ਤੇ ਇਹਦੇ ਵਾਸਤੇ ਤੁਹਾਨੂੰ ਦਵਾਈ ਭਰਾਉਣ ਦੀ ਲੋੜ ਪੈਣੀ ਹੈ। ਇਹਨੂੰ ਬਲਜਿੰਦਰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਉਹਨੂੰ ਬਾਈ ਹੋ ਗਏ 5-6 ਮਹੀਨੇ।
6 ਮਹੀਨੇ ਹਨਾ। 6 ਮਹੀਨਿਆਂ 'ਚ ਇੱਕ ਵਾਰੀ ਵੀ ਹੀਟ 'ਚ ਨਹੀਂ ਆਈ ਜੀ, ਪ੍ਰੋਪਰ ਖੁੱਲ੍ਹ ਕੇ ਹੀਟ 'ਚ ਨਹੀਂ ਆਈਗੀ।
ਖੁੱਲ੍ਹ ਕੇ ਨਹੀਂ ਆਈ।
ਹਾਂ, ਖੁੱਲ੍ਹ ਕੇ ਹੀਟ 'ਚ ਨਹੀਂ ਆਉਂਦੀ ਗੀ ਗਾਂ ਇਹ। ਪਰ ਇਹਦੇ ਹੁਣ ਆਪਾਂ ਤੀਜਾ ਦਿਨ ਹੋ ਗਿਆ ਅੱਜ, ਤੇ ਇਹ ਹੀਟ ਤੋਂ ਬਿਨਾਂ ਦਵਾਈ ਬੀਟਾਡੀਨ ਹੀ ਭਰੀ ਜਾਂਦੀ ਹੈ ਜੀ। ਵੀ ਜਦੋਂ ਹੀਟ 'ਚ ਬੀਟਾਡੀਨ ਪਲੱਸ ਮੈਟਰੋਜੈਲ ਭਰੀ ਜਾਂਦੀ ਹੁੰਦੀ ਹੈ, ਕਿਉਂ ਪਸ਼ੂ ਦੇ ਹੀਟ ਤੋਂ ਬਿਨਾਂ ਜੇ ਤੁਸੀਂ ਹੋਰ ਦਵਾਈ ਕਦੇ ਨਹੀਂ ਭਰਨ ਦਾ ਫਾਇਦਾ ਹੁੰਦਾ, ਨਾ ਹੀ ਪਸ਼ੂ ਨੇ ਹੀਟ 'ਚ ਆਉਣਾ। ਤੇ ਲੈਕਸਨ ਜਿਹੜੀ ਦਵਾਈ ਆ ਉਹ ਇਨਫੈਕਸ਼ਨ ਵਾਸਤੇ, ਤੁਸੀਂ ਜ਼ਿਆਦਾਤਰ ਕੋਈ ਵੀ ਦਵਾਈ ਐਂਟੀਬਾਇਓਟਿਕ ਹੋਰ ਵਰਤੋਗੇ ਤਾਂ ਉਹਦੇ ਵਾਸਤੇ ਇਨਫੈਕਸ਼ਨ ਵਾਸਤੇ ਉਹ ਦਵਾਈ ਵਰਤੀ ਜਾਊ, ਪਰ ਇਹਦੇ 'ਚ ਆਪਾਂ ਬੀਟਾਡੀਨ ਜਾਂ ਮੈਟਰੋਜੈਲ ਹੀ ਭਰ ਕੇ ਮੰਨ ਲਓ ਆਪਣਾ ਹੱਲ ਹੁੰਦਾ ਜੀ ਇਹਦੇ 'ਚ। ਜਿਹੜੀ ਇਹ ਪਸ਼ੂ ਜਿਹੜੇ ਐਨਸਟਰਜ ਹੁੰਦੇ ਆ, ਜਿਹੜੇ ਬੋਲਦੇ ਨਹੀਂਗੇ, ਜ਼ਿਆਦਾਤਰ ਦਿੱਕਤ ਇਹ ਗਾਵਾਂ ਤੇ ਮੱਝਾਂ 'ਚ ਆਉਂਦੀ ਹੈ, ਦੋਗਲੀਆਂ ਗਾਵਾਂ 'ਚ ਜੀ, ਮੱਝਾਂ 'ਚ ਆਉਂਦੀ ਹੈ ਤੇ ਦੋਗਲੀਆਂ ਗਾਵਾਂ 'ਚ ਆਉਂਦੀ ਹੈ। ਇਹਦੇ ਵਾਸਤੇ ਤੁਸੀਂ ਬਸ 15 ਤੋਂ 20 ਦਿਨ ਦੇ ਪਸ਼ੂ ਜਦੋਂ ਸੂਏ ਨੂੰ ਹੋ ਜਾਣ, ਉਦੋਂ ਮਿਨਰਲ ਮਿਕਸਚਰ ਵਗੈਰਾ ਸ਼ੁਰੂ ਕਰ ਦਿਆ ਕਰੋ ਦੋਗਲੀਆਂ ਗਾਵਾਂ ਨੂੰ। ਹਾਈਟ weight ਵਾਲੀ ਗਾਂ, ਕੱਦ ਬਹੁਤ ਆ ਗਾਂ ਦਾ ਤੇ ਪਰ ਉਵੇਂ ਹੀਟ 'ਚ ਨਹੀਂ ਆ ਰਹੀਗੀ। ਤੁਹਾਨੂੰ ਦੱਸਿਆ ਵੀ ਹੀਟ ਦੀ ਪ੍ਰੋਬਲਮ ਇਹਨੂੰ ਪੂਰੀ ਆ। ਤੇ ਵੀਡੀਓ ਨੂੰ ਕਰਿਓ ਜੇ ਸ਼ੇਅਰ ਜੀ ਵੱਧ ਤੋਂ ਵੱਧ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।